ਇਸ ਗੱਲ ਤੋਂ ਵੀ ਤੁਹਾਡਾ ਰਿਣੀ ਹੈ ਕਿ ਤੁਸੀਂ ਪਹਿਲਾਂ ਵੋਟਾਂ ਪਾਈਆਂ, ਐਮਐਲਏ ਬਣਾਇਆ, ਮੰਤਰੀ ਬਣ ਗਏ। ਜੇ ਤੁਸੀਂ ਉਦੋਂ ਵੋਟਾਂ ਨਾ ਪਾਉਂਦੇ, ਆਪਾਂ ਐਮਐਲਏ ਨਹੀਂ ਬਣਨਾ, ਐਮਐਲਏ ਦਾ ਬਣਦਾ, ਮੰਤਰੀ ਨਹੀਂ ਬਣਨਾ, ਤੇ ਹੁਣ ਐਮਪੀ ਦੀ ਟਿਕਟ ਦੀ ਜੋ ਕੁਝ ਬਣ ਰਿਹਾ, ਬਿਲਡਿੰਗ ਜਿੰਨੀ ਮਰਜ਼ੀ ਉੱਚੀ ਹੋ ਜਾਏ, ਪਰ ਉਹਦੀ ਨੀਂਹ ਦਾ ਸਭ ਤੋਂ ਜ਼ਿਆਦਾ ਮੁੱਲ ਹੁੰਦਾ। ਉਹ ਨੀਂਹ ਜਿਹੜੀ ਹੈ, ਕਿਹੜੇ ਮਿਸਤਰੀ ਦੀ ਮਿਸਤਰੀ ਨੇ ਮਜ਼ਬੂਤ ਕੀਤੀ ਹੈ। ਸੋ ਮੇਰੀ ਪੋਲੀਟੀਕਲ ਨੀਂਹ ਜਿਹੜੀ ਹੈ, ਅਜਨਾਲਾ ਨਿਵਾਸੀਆਂ ਨੇ ਮਜ਼ਬੂਤ ਕੀਤੀ ਹੈ, ਤੁਸੀਂ ਬਣਾਈ ਹੈ ਔਰ ਇਹ ਨੀਂਹ ਬੜੀ ਮਜ਼ਬੂਤ ਹੈ। ਔਰ ਮੇਰਾ ਖਿਆਲ ਹੈ ਕਿ ਆਪਾਂ ਮੰਜ਼ਿਲ ਦੇ ਆਖਰੀ ਡੰਡੇ ਤੱਕ ਜਿਹੜਾ ਪਹੁੰਚ ਜਾ ਕੇ ਸਹਿ ਸਕਦੇ। ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦਾ। ਤੁਹਾਡੇ ਕਰਕੇ ਅੱਜ ਸਾਰਾ ਕੁਝ ਹੈ। ਬਸ ਤੁਹਾਨੂੰ ਬੇਨਤੀ ਹੈ ਕਿ ਜਿੱਥੇ ਤੁਸੀਂ ਇਹਨਾਂ ਇਹਨਾਂ ਤੁਸੀਂ ਪਿਆਰ ਸਤਿਕਾਰ ਪਿਛਲੇ ਤਿੰਨ ਚਾਰ ਸਾਲਾਂ 'ਚ ਦਿੱਤਾ, ਹੁਣ ਵੀ ਤੁਸੀਂ ਨਾਲੇ ਬੇਟੀ ਹੁੰਦੀ ਆ, ਬੇਟਾ ਕਰਦਾ, ਉਹਦਾ ਬੜਾ ਪਿਆਰ ਕਰਦੇ ਹੋ, ਜਾ ਕੇ ਦੱਸਦੀ ਹੈ ਕਿ ਆਪਾਂ ਇੱਥੇ ਗਏ ਸੀ ਪਿਆਰ ਸਾਡਾ ਬਹੁਤ ਸਿਫਤਾਂ ਕਰਦਾ ਹੈ। ਆਪਣੀ ਧੀ ਮਤਲਬ ਜਿਹੜੀ ਤੁਹਾਨੂੰ ਦਿੱਤੀ ਹੈ, ਉਹ ਤੁਸੀਂ ਉਹਨੂੰ ਧੀਆਂ ਵਾਂਗੂ ਇੱਜ਼ਤ ਮਾਣ ਜਿਹੜਾ ਉਹ ਦਿੱਤਾ। ਬਸ ਆਹ ਦੋ ਤਿੰਨ ਦਿਨ ਰਹਿ ਗਏ, ਇਹ ਥੋੜੀ ਜਿਹੀ ਹਿੰਮਤ ਤੁਸੀਂ ਲਾ ਲਈ, ਦੋ ਤਿੰਨ ਦਿਨ ਹੋਰ ਕੰਮ ਕਰਨਾ। ਆਖਰੀ ਦਿਨ ਜਿਹੜਾ ਵੋਟਾਂ ਦਾ ਦਿਨ, ਗਰਮੀ ਬੜੀ ਹੈ, ਉਦੋਂ ਬਸ ਤੁਹਾਡਾ ਸਭ ਤੋਂ ਜ਼ਿਆਦਾ ਡਿਊਟੀ ਹੈ ਕਿ ਸਵੇਰੇ ਸਵੇਰੇ ਦਸ ਗਿਆਰਾਂ ਵਜੇ ਤੱਕ ਆਪਣੀਆਂ ਸਾਰੀਆਂ ਵੋਟਾਂ ਤੁਸੀਂ ਘਰ ਘਰ ਤੋਂ ਲੈ ਕੇ ਆਪਣੇ ਸਾਂਝਾਂ ਵਾਲਿਆਂ ਨੂੰ, ਆਪਣੇ ਨੇੜਲਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਮਹੱਲੇ ਵਾਲਿਆਂ ਨੂੰ, ਸਭ ਨੂੰ ਜਿਹੜਾ ਉਹ ਤੁਸੀਂ ਲੈ ਕੇ VOTING ਕਰਾ ਰਹੇ ਹੋ। ਅਜਨਾਲੇ ਦੀ VOTING ਜਿਹੜੀ ਹੈ, ਉਹ ਬਹੁਤ ਅਹਿਮੀਅਤ ਰੱਖਦੀ ਹੈ, ਕਿਉਂਕਿ ਮਤਲਬ ਆਪਾਂ ਇੱਕ ਐਮਐਲਏ, ਮਤਲਬ ਆਪਾਂ ਮੰਤਰੀ ਹੈ, ਆਪਾਂ ਨੂੰ ਕੋਈ ਚਿੰਤਾ ਤਾਂ ਹੈ ਨਹੀਂ ਕਿ ਅਜਨਾਲੇ ਚੋਂ ਆਪਾਂ ਨੂੰ ਕੋਈ ਪ੍ਰੋਬਲਮ। ਬਹੁਤ ਵਧੀਆ ਰਿਸਪੌਂਸ, ਸੀਆਈਡੀ ਦੀ ਰਿਪੋਰਟ ਹਰ ਤਰ੍ਹਾਂ ਦੀ ਗੁੱਡ ਹੈ। ਪਰ ਚਿੰਤਾ ਇੰਨੀ ਹੈ ਕਿ ਤੁਸੀਂ ਉੱਥੇ ਵੋਟਾਂ ਪਾ ਦਿਓ ਬਸ। ਗਰਮੀ ਬੜੀ ਆ, ਹਰ ਬੰਦਾ ਨਿਕਲਣ ਲੱਗਾ, ਸੰਕੋਚ ਕਰਦਾ, ਕੋਈ ਆਪਣੀ ਵੋਟ ਰਹਿ ਨਾ ਜਾਵੇ, ਉਹ ਤੁਸੀਂ ਲੈ ਕੇ। ਸੋ ਜਿੰਨਾ ਤੁਸੀਂ ਹੁਣ ਤੱਕ ਪਿਆਰ ਦਿੱਤਾ, ਸਤਿਕਾਰ ਕੀਤਾ, ਇਹਦੇ ਲਈ ਅਜੇ ਤਾਂ ਸਰ ਵੀਹ ਕਰੋੜ ਰੁਪਈਆ ਲੱਗਾ। ਮੈਂ ਜਦੋਂ ਮੰਤਰੀ ਬਣਿਆ ਤਾਂ ਮੈਂ ਤੈਅ ਕੀਤਾ ਸੀ ਕਿ ਸੱਤ ਸੌ ਕਰੋੜ ਰੁਪਈਆ ਆਪਣੇ ਹੱਥ 'ਚ ਬਸ।
ਮੈਂ ਤੈਅ ਕੀਤਾ ਕਿ ਪੰਜਾਂ ਸਾਲਾਂ 'ਚ ਸੱਤ ਸੌ ਕਰੋੜ ਰੁਪਇਆ ਲਾ ਕੇ ਸ਼ਹਿਰ ਦੀ ਕਾਇਆ ਕਲਪ ਕਰ ਦੇਣੀ ਸਾਰੇ ਇਲਾਕੇ ਦੀ। ਔਰ ਤੁਸੀਂ ਤਾਂ ਆਪ ਦੇਖ ਲਿਆ ਕਿ ਮੁੱਖ ਮੰਤਰੀ ਸਾਹਿਬ ਆਪਣੇ ਨਾਲ ਕਿੰਨਾ ਪਿਆਰ ਕਰਦੇ ਨੇ। ਉਹ ਜੇ ਆਪਾਂ ਸਾਢੇ ਤਿੰਨ ਸੌ ਕਰੋੜ, ਪੌਣੇ ਚਾਰ ਸੌ ਕਰੋੜ ਅਜੇ ਹੋਰ ਆਪਣੇ ਸ਼ਹਿਰ ਤੇ ਲਾਉਣਾ। ਸੋ ਮੈਂ ਤੁਹਾਨੂੰ ਇਹੋ ਬੇਨਤੀ ਕਰੂੰਗਾ, ਸਹਿਯੋਗ ਏਦਾਂ ਹੀ ਰੱਖਿਓ। ਆਪਾਂ ਸ਼ਹਿਰ ਜਿਹੜਾ, ਇਲਾਕਾ ਜਿਹੜਾ, ਅਜਨਾਲਾ ਜਿਹੜਾ, ਇਹਦੇ ਤੇ ਲੋਕ ਮੁੜ ਕੇ ਕਿਹਾ ਕਰਨਗੇ ਕਿ ਵਾਕਈ ਕੋਈ ਪਰ ਆਪਾਂ ਬਾਕੀ ਵੀ ਲਾਉਣਾ, ਸ਼ਹਿਰ ਨੂੰ ਵਧੀਆ ਕਰਨਾ, ਸ਼ਹਿਰ ਨੂੰ ਏਦਾਂ ਦਾ ਬਣਾਉਣਾ ਕਿ ਅਜਨਾਲਾ ਹਲਕਾ ਕਿ ਲੋਕ ਕਿਹਾ ਕਰਨਗੇ ਕਿ ਕੋਈ ਕੰਮ ਹੋਇਆ। ਗਾਲ ਮੰਦਾ, ਭੈੜਾ ਬੋਲਣਾ, ਬਿਨਾਂ ਵਜ੍ਹਾ ਧਮਕੀਆਂ ਦੇਣੀਆਂ, ਇਹ ਸਭ ਬੱਚਿਆਂ ਦੀਆਂ ਗੇਮਾਂ। ਸਰ ਬਸ ਤੁਸੀਂ ਸੁਣਿਆ, ਜੋ ਬੀਜੋਗੇ ਉਹੀ ਕੱਟਣਾ, ਜੋ ਬੀਜਾਂਗੇ ਉਹੀ ਵੱਢਣਾ। ਸੋ ਹੁਣ ਤਾਂ ਅਮਲਾਂ ਦੇ ਹੋਣਗੇ ਨਿਬੇੜੇ ਕਿਸੇ ਵੀ ਦੇ। ਅਮਲ ਕੀ ਹੈ ਤੁਹਾਡਾ, ਕੰਮ ਕੀ ਹੈ, ਇਸ ਚੀਜ਼ ਦੀ ਨਿਬੇੜਾ। ਔਰ ਮੈਂ ਆਪਣੇ ਕੰਮ ਦੇ ਵਿਸ਼ਵਾਸ, ਮੈਂ ਕਿਸੇ ਦਾ ਬੁਰਾ ਨਹੀਂ ਕਰਦਾ। ਮੇਰਾ ਟੇਕ ਸਿਰਫ ਤੇ ਸਿਰਫ ਕੰਮ ਹੁੰਦਾ। ਮੇਰਾ ਮਛਲੀ ਦੀ ਅੱਖ 'ਚ ਨਿਸ਼ਾਨਾ ਹੁੰਦਾ। ਮੇਰਾ ਨਿਸ਼ਾਨਾ, ਮੈਂ ਐਮਪੀ ਬਣ ਜਾ, ਜੋ ਮਰਜ਼ੀ ਹੋ ਜਾਏ, ਪਰ ਮੇਰਾ ਨਿਸ਼ਾਨਾ ਹੋਊਗਾ ਕਿ ਅਜਨਾਲਾ ਕਿੱਦਾਂ ਠੀਕ ਕਰਨਾ। ਸਭ ਤੋਂ ਪਹਿਲਾਂ ਅਜਨਾਲਾ ਠੀਕ ਕਰਨਾ, ਕਿਉਂਕਿ ਮੇਰੀ ਨੀਂਹ ਅਜਨਾਲੇ ਦੇ ਵਿੱਚ, ਇਹ ਨੀਂਹ ਨੂੰ ਮਜ਼ਬੂਤ ਕਰਨਾ ਔਰ ਅਜਨਾਲੇ ਦੇ ਲੋਕਾਂ ਨੂੰ ਕੋਈ ਗਿਲਾ ਨਾ ਰਵੇ, ਕੋਈ ਸ਼ਿਕਵਾ ਨਾ ਰਵੇ, ਕੋਈ ਕੱਲ ਤੱਕ ਕਵੇ ਨਾ ਕਿ ਲੈ ਕੰਮ ਨਹੀਂ ਹੋਇਆ। ਆਪਾਂ ਇੱਦਾਂ ਦਾ ਕਰਨਾ। ਸੋ ਤੁਹਾਡਾ ਸਭ ਦਾ ਧੰਨਵਾਦ। ਪਹਿਲੀ ਤਰੀਕ ਆ ਗਈ, ਦੋ ਤਿੰਨ ਦਿਨ ਰਹਿ ਗਏ, ਬਸ ਤਗੜੇ ਹੋ ਕੇ ਦੋ ਦਿਨ ਲਾ ਦਿਓ ਤੇ ਪਹਿਲੀ ਨੂੰ ਵੱਧ ਤੋਂ ਵੱਧ ਵੋਟਾਂ ਲੈ ਕੇ ਆਉਣੀਆਂ। ਕਿਸੇ ਨੇ ਲੜਾਈ ਝਗੜਾ ਨਹੀਂ ਕਰਨਾ। ਉਹ ਹਰੇ ਆ, ਬੜੀ ਬੁਰੀ ਤਰ੍ਹਾਂ ਹਰੇ ਉਹ ਕਰਨਗੇ ਤੇ ਦੋ ਤਿੰਨ ਸਾਡੇ ਸ਼ਹਿਰ ਚੋਂ ਫਾਲਤੂ ਜਿਹੇ ਬੰਦੇ ਤੁਰੇ ਫਿਰਦੇ, ਕੀ ਕੀ ਹੈ, ਜਿਨ੍ਹਾਂ ਦੀ ਕੋਈ ਕਰਤੂਤ ਨਹੀਂ। ਉਹਨਾਂ ਨੂੰ ਅਜੇ ਵੀ ਨਹੀਂ ਸਮਝ ਲੱਗਦੀ ਕਿ ਵਕਤ ਬਦਲ ਗਿਆ ਸਰ। ਉਹਨਾਂ ਨੂੰ ਸਮਝ ਲੱਗਦੀ ਨਹੀਂ, ਅਜੇ ਵੀ ਉਸੇ ਦੁਨੀਆ 'ਚ ਨੇ। ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ। ਉਹਨਾਂ ਦੇ ਤਾਬਿਆਂ ਨਾਲ ਅੱਜ ਅਜਨਾਲਾ ਸ਼ਹਿਰ ਮੇਰਾ ਘਰ ਹੈ। ਮੈਂ ਆਪਣੇ ਘਰ ਆਇਆ ਸੀਗਾ ਔਰ ਸਾਰੇ ਸ਼ਹਿਰ ਦੇ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਮੰਦਰ ਕਮੇਟੀਆਂ ਨੇ, ਦੁਕਾਨਦਾਰਾਂ ਨੇ, ਕਰਿਆਨਾ ਸਟੋਰ ਵਾਲਿਆਂ ਨੇ, ਸਭ ਨੇ ਜਿਹੜਾ ਸਨਮਾਨ ਕੀਤਾ ਔਰ ਸਭ ਨੇ ਬੱਲੇ ਵਚਨ ਦਿੱਤਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਵੋਟਾਂ ਪਾਵਾਂਗੇ। ਸੋ ਮੇਰਾ ਮਨ ਬਹੁਤ ਖੁਸ਼ ਹੈ ਕਿ ਮੇਰੇ ਸ਼ਹਿਰ ਵਾਲੇ ਇੰਨਾ ਪਿਆਰ ਕਰਦੇ ਆ। ਮੈਂ ਵੀ ਸ਼ਹਿਰ ਨਾਲ ਬਹੁਤ ਪਿਆਰ ਕਰਦਾ, ਕਿਉਂਕਿ ਅਜਨਾਲੇ ਤੋਂ ਹੀ, ਇੱਥੋਂ ਹੀ ਆਪਣਾ ਮੁੱਢ ਬੱਝਾ। ਇਹ ਆਪਣਾ ਨੀਂਹ ਆ। ਇਸ ਨੀਂਹ ਨੂੰ ਜਿਹੜਾ ਪਾਣੀ ਉਹਦਾ ਮਜ਼ਬੂਤ ਕਰਨਾ, ਉਹ ਮੇਰੀ ਡਿਊਟੀ ਆ। ਸੋ ਜਿੰਨਾ ਮਾਣ ਸਤਿਕਾਰ ਪਿਆਰ ਅਜਨਾਲੇ ਵਾਲੇ ਕਰਦੇ ਆ, ਮੈਂ ਕੋਸ਼ਿਸ਼ ਕਰੂੰ ਕਿ ਇਹਨਾਂ ਦਾ ਸਾਰਾ ਕਰਜ਼ਾ ਜਿਹੜਾ ਇੱਕ ਇੱਕ ਕਰਕੇ ਲਾਹਿਆ ਜਾਵੇ।
ਜਿਵੇਂ ਮੰਤਰੀ ਸਾਹਿਬ ਸਾਰੇ ਤੁਰ ਪਏ ਨੇ ਨਾਲ ਇਸ ਲਈ।
ਲੱਗਦਾ ਬਾਈ ਨਾਲੋਂ ਵੀ ਵੱਡੀ ਜਿੱਤ ਹੋਈ ਹੈ।
ਦੇਖੋ, ਮੈਂ ਇਹੀ ਤਾਂ ਪਹਿਲਾਂ ਕਹਿੰਦੇ ਸੀ, ਇਹਨਾਂ ਨੂੰ ਵਹਿਮ ਸੀਗਾ, ਬਾਈ ਨਾਲੋਂ ਵੀ ਜ਼ਿਆਦੀਆਂ ਵੋਟਾਂ ਪੈਣਗੀਆਂ, ਤੁਸੀਂ ਦੇਖੋ ਪੂਰੇ ਪੰਜਾਬ 'ਚ ਬਾਈ ਨਾਲੋਂ ਵੀ ਜ਼ਿਆਦਾ ਪੈਣਗੀਆਂ, ਵਿਰੋਧੀ ਐਵੇਂ ਪ੍ਰਚਾਰ ਕਰੀ ਜਾਂਦੇ। ਔਰ ਉਹੀ ਗਿਆ, ਸਾਰਾ ਕਲੀਅਰ ਹੋ ਗਿਆ ਤੁਹਾਨੂੰ। ਸੋ ਸਭ ਦਾ ਬਹੁਤ ਬਹੁਤ ਧੰਨਵਾਦ।